ਪੰਜਾਬੀਆਂ ਦਾ ਮਾਣ।
ਤੂੰ ਜਿੰਦਾਬਾਦ ਕਿ ਮੈਂ ਕੰਨ ਤੇ ਛੱਡੂ ਤੇਰੇ।
ਜਿਹੜੇ ਨੌਜਵਾਨ ਬਣਾਉਣਾ ਚਾਹੁੰਦੇ ਨਾ ਆਪਣਾ ਕੈਰੀਅਰ, ਉਹ ਕੋਸ਼ਿਸ਼ ਕਰਨ ਅੱਛਾ ਪ੍ਰੋਫਾਈਲ ਬਣਾ ਕੇ ਅੱਛੇ ਲੋਕਾਂ ਨਾਲ ਮੁਲਾਕਾਤ ਕਰਨ।
ਜੀ।
ਜੇ ਤੁਸੀਂ ਕੋਈ ਚੰਗਾ ਮਕਾਮ ਪਾਉਣਾ ਜ਼ਿੰਦਗੀ 'ਚ, ਫਿਰ ਉਹਦੇ ਲਈ ਸਬਰ ਤੇ ਸੰਜਮ ਬਹੁਤ ਜ਼ਰੂਰੀ ਹੈ। ਬਿਲਕੁਲ। ਜਿਹੜੇ ਨੌਜਵਾਨ ਬਣਾਉਣਾ ਚਾਹੁੰਦੇ ਨਾ ਆਪਣਾ ਕੈਰੀਅਰ, ਉਹ ਕੋਸ਼ਿਸ਼ ਕਰਨ ਅੱਛਾ ਪ੍ਰੋਫਾਈਲ ਬਣਾ ਕੇ ਅੱਛੇ ਲੋਕਾਂ ਨਾਲ ਮੁਲਾਕਾਤ ਕਰਨ।
ਜੀ।
ਇੰਟਰਨੈਟ 'ਤੇ ਮੈਂ ਦੇਖਦਾ ਕਈ ਵਾਰੀ ਬਹੁਤ ਬੰਦੇ ਬਹੁਤ ਭੰਡੀ ਕਰਦੇ ਹੈ, ਜਾਂ ਤਾਂ ਉਹ ਅਸਫਲ ਹੋ ਜਾਂਦੇ ਹੈ, ਸ਼ਾਇਦ ਤਾਂ ਕਰਦੇ ਹੈ, ਜਾਂ ਫਿਰ ਉਹਨਾਂ ਦੀਆਂ ਹਰਕਤਾਂ ਇਸ ਕਦਰ ਹੁੰਦੀਆਂ ਕਿ ਉਹ ਆਊਟ ਹੋ ਜਾਂਦੇ ਹੈ। ਨਹੀਂ ਤਾਂ ਕਿਸੇ ਵੀ ਕਿੱਤੇ 'ਚ ਜੇ ਤੁਸੀਂ ਅੱਛਾ ਕੰਮ ਜਾਣਦੇ ਹੋ ਜਾਂ ਕਰਦੇ ਹੋ ਜਾਂ ਤੁਸੀਂ ਇਮਾਨਦਾਰ ਹੋ ਤੇ ਤੁਹਾਨੂੰ ਕੰਮ ਮਿਲਦਾ। ਜੇ ਤੁਹਾਡਾ ਕੰਮ ਰਿਪੀਟ ਨਹੀਂ ਹੋ ਰਿਹਾ ਅੱਛੇ ਹੋਣ ਦੇ ਬਾਵਜੂਦ, ਤਾਂ ਤੁਸੀਂ ਆਪਣੇ ਆਪ ਦਾ ਵੀ ਮੁਲਾਂਕਣ ਕਰੋ। ਇੱਕ ਇੰਡਸਟਰੀ ਦੀ ਨਾ ਇੱਕ ਖਾਸੀਅਤ ਹੈਗੀ ਹੈ, ਜਿਹੜੇ ਚੁਗਲ ਪ੍ਰਵਿਰਤੀ ਦੇ ਲੋਕ ਹੁੰਦੇ ਆ ਨਾ, ਉਹਨਾਂ ਨੂੰ ਬਹੁਤਾ ਚਿਰ ਕੰਮ ਨਹੀਂ ਮਿਲਦਾ, ਸਮਝ ਗਏ? ਤੇ ਕੋਸ਼ਿਸ਼ ਕਰੋ ਕਿ ਜਿੱਥੇ ਕੰਮ ਕਰ ਲਿਆ, ਜਿੱਥੇ ਗੱਲ ਕਰ ਲਈ ਜਾਂ ਸੁਣ ਲਈ, ਉਹਨੂੰ ਉੱਥੇ ਹੀ ਛੱਡ ਦਿਓ, ਕਿਉਂਕਿ ਇਹ ਨਾ ਟਰੈਵਲ ਕਰਦੀ ਹੈ ਗੱਲ। ਤੁਸੀਂ ਕੁਛ ਵੀ ਬੋਲੋਗੇ, ਕਦੇ ਨਾ ਕਦੇ ਇੱਕ ਦੂਜੇ ਨੂੰ ਖਬਰ ਹੋ ਜਾਂਦੀ ਹੈ।
ਜੀ।
ਸੋ ਇਹ ਹੋ ਨਹੀਂ ਸਕਦਾ ਕਿ ਅੱਛੇ ਆਰਟਿਸਟ ਨੂੰ ਕੰਮ ਨਾ ਮਿਲੇ, ਮੈਂ ਨਹੀਂ ਮੰਨਦਾ।
ਜੀ।
ਅਸੀਂ ਪਹਿਲਾਂ ਹਾਸ਼ਰ ਬਣਾਈ ਸੀ ਤੇ ਮੈਂ ਉਹਦੇ 'ਚ ਕਿੰਨੇ ਬੰਦਿਆਂ ਨੂੰ ਕੰਮ ਦਿੱਤਾ, ਸਾਰੇ ਨਵੇਂ ਸੀ। ਫਿਰ ਹਾਸ਼ਰ ਤੋਂ ਬਾਅਦ ਏਕਮ ਆਈ, ਉਹਦੇ 'ਚ ਕੋਈ ਰਿਪੀਟ ਸੀ? ਸਾਰੇ ਨਵੇਂ ਫਿਰ ਦੇਸੀ ਰੋਮੀਓ, ਫਿਰ ਹਿਟਲਰ, ਸਾਰਿਆਂ 'ਚ ਨਵੇਂ, ਬਾਅਦ 'ਚ ਫਿਰ ਅਲੱਗ, ਬਣਜਾਰਾ 'ਚ ਅਲੱਗ, ਇਸ ਫਿਲਮ 'ਚ ਫਿਰ ਸਾਰੇ ਅਲੱਗ।
ਨਵੇਂ ਸੀ।
ਸੋ ਕੋਸ਼ਿਸ਼ ਇਹ ਹੈ ਵੀ ਨਵੇਂ ਬੱਚਿਆਂ ਨੂੰ ਪਹਿਲਾਂ ਤਾਂ ਆਪਦੇ ਆਪ ਨੂੰ ਸੱਚੀ ਸੁੱਚੀ ਉਹਦੇ 'ਚ ਢਾਲ ਲਓ ਔਰ ਹਾਰਡ ਵਰਕ ਕਰੋ। ਕੋਈ ਵੀ ਅੱਛਾ ਆਰਟਿਸਟ ਤੁਹਾਡੀ ਨਜ਼ਰ 'ਚ ਹੈ ਜਾਂ ਤੁਹਾਨੂੰ ਜਾਣਦਾ ਹੈ, ਤਾਂ ਤੁਹਾਨੂੰ ਲੱਗਦਾ ਹੈ ਕਿ ਕਿਸੇ ਰੋਲ ਦੇ ਕਾਬਲ ਹੈ, ਜਦੋਂ ਵੀ ਅਸੀਂ ਕੋਈ ਫਿਲਮ ਬਣਾਵਾਂਗੇ ਸਾਨੂੰ ਜ਼ਰੂਰ ਬਣਾ ਦਿਓ। ਅੱਛੇ ਆਰਟਿਸਟਾਂ ਦੇ ਦਰਵਾਜ਼ੇ ਖੁੱਲ੍ਹੇ ਹੈ, ਲੜਕਾ ਜਾਂ ਲੜਕੀ। ਇਹ ਬਿਨਾਂ ਰਿਆਜ਼ ਤੋਂ, ਬਿਨਾਂ ਮਿਹਨਤ ਤੋਂ ਕਈ ਵਾਰੀ ਇਸ ਤਰ੍ਹਾਂ ਦੀ ਚੀਜ਼ ਚੱਲ ਜਾਂਦੀ ਹੈ ਜਿਹੜੀ ਥੋੜ੍ਹੀ ਜਿਹੀ ਵਾਇਲੈਂਟ ਹੁੰਦੀ ਹੈ, ਜਿਹੜੀ ਜਿਹਦੇ 'ਚ ਇੱਕ ਦੂਜੇ ਨੂੰ ਉਸ ਤਰ੍ਹਾਂ ਦੀ ਲੈਂਗੁਏਜ ਹੁੰਦੀ ਹੈ, ਚੈਲੰਜ ਹੁੰਦਾ ਹੈ।
ਜੀ।
ਬਟ ਮੈਨੂੰ ਲੱਗਦਾ ਕਿ ਜੇ ਤੁਸੀਂ ਕੋਈ ਚੰਗਾ ਮਕਾਮ ਪਾਉਣਾ ਜ਼ਿੰਦਗੀ 'ਚ, ਫਿਰ ਉਹਦੇ ਲਈ ਸਬਰ ਤੇ ਸੰਜਮ ਬਹੁਤ ਜ਼ਰੂਰੀ ਹੈ।
ਬਿਲਕੁਲ।
ਔਰ ਕੋਸ਼ਿਸ਼ ਕਰੋ ਵੀ ਰਾਤੋਂ ਰਾਤ ਦੀ ਜਗ੍ਹਾ ਨਾ ਉਹ ਆਪਣੀ ਮਿਹਨਤ ਜਾਰੀ ਰੱਖੋ। ਹਾਂ, ਉਹ ਕਈ ਵਾਰੀ ਇਹ ਹੋ ਜਾਂਦਾ ਤੁਹਾਡੀ ਨਿਗਾਹ 'ਚ ਕਈ ਵਾਰੀ ਕਈ ਬੰਦੇ ਨਹੀਂ ਹੁੰਦੇ, ਬਟ ਉਹ ਬਹੁਤ ਦੇਰ ਤੋਂ ਕੰਮ।